ਡਾਕਟਰਾਂ ਵੱਲੋਂ ਆਪਣੀ ਸੁਰੱਖਿਆ ਨੂੰ ਯਕੀਨੀ ਬਣਾਉਣ ਵਾਸਤੇ ਅੱਜ ਪੰਜਾਬ ਭਰ ਵਿੱਚ ਡਾਕਟਰਾਂ ਵੱਲੋਂ ਜੋ ਹੈ OPD ਜੋ ਹੈ ਬੰਦ ਕੀਤੇ ਜਾਣ ਦਾ ਐਲਾਨ ਕੀਤਾ ਗਿਆ ਹੈ। ਇਸੀ ਦੇ ਤਹਿਤ ਹੀ ਅਸੀਂ ਵੱਖ-ਵੱਖ ਹਸਪਤਾਲ ਰਾਜਪੁਰਾ ਤੇ ਬਨੂੜ ਦੇ ਸਿਵਲ ਹਸਪੀਟਲ ਵਿੱਚ ਅਸੀਂ ਇੱਥੇ ਗੱਲਬਾਤ ਕਰਾਵਾਂਗੇ SMO ਨਾਲ, ਡਾਕਟਰ ਸਾਹਿਬ ਨਾਲ ਤੇ ਇੱਥੇ ਆਏ ਹੋਏ ਮਰੀਜ਼ਾਂ ਨਾਲ, ਜਿਹੜੇ ਕਿ ਪਰੇਸ਼ਾਨ ਹੋ ਕੇ ਇੱਥੇ ਆਉਂਦੇ ਨੇ, ਲੇਕਿਨ ਜਦ ਉਹਨਾਂ ਨੂੰ ਪਤਾ ਲੱਗਦਾ ਕਿ ਅੱਜ ਡਾਕਟਰ ਹੜਤਾਲ ਤੇ ਨੇ ਤੇ ਉਹਨਾਂ ਨਾਲ ਕੀ ਬੀਤੀ ਹੈ। ਅਸੀਂ ਗੱਲਬਾਤ ਕਰਾਵਾਂਗੇ SMO ਨਾਲ ਤੇ ਨਾਲ ਨਾਲ ਡਾਕਟਰਾਂ ਦੇ ਨਾਲ।
ਐਸੋਸੀਏਸ਼ਨ ਨੇ ਫੈਸਲਾ ਕੀਤਾ ਹੈ ਕਿ ਜੋ ਮੰਦਭਾਗੀ ਘਟਨਾ ਹੋਈ ਹੈ ਬੰਗਾਲ 'ਚ, ਉਹਦੇ ਪ੍ਰੋਟੈਸਟ ਦੇ ਅਗੇਂਸਟ ਜਿਸ ਤਰ੍ਹਾਂ ਸਭ ਨੇ ਬੰਦ ਕੀਤਾ ਹੈ, ਅਸੀਂ ਵੀ OPD ਬੰਦ ਕੀਤੀ, ਐਮਰਜੈਂਸੀ ਸਰਵਿਸਿਜ਼ ਚਾਲੂ ਰਹੇਗੀ ਅਤੇ ਉਸ ਤੋਂ ਇਲਾਵਾ ਮੈਡੀਕਲ ਲੀਗਲ ਜਾਂ ਕੋਈ ਐਮਰਜੈਂਸੀ ਆਪਰੇਸ਼ਨ ਹੈ ਜਿੱਥੇ ਵੀ ਹੈ, ਮਤਲਬ ਉਹ ਹੋਣਗੇ। OPD services ਬੰਦ ਹੋਣ ਕਰਕੇ ਪੇਸ਼ੈਂਟ ਨੂੰ ਖੱਜਲ ਖੁਆਰੀ ਤਾਂ ਹੈ, ਪਰ ਇਨਸਾਫ ਮਿਲਣਾ ਵੀ ਬਹੁਤ ਜ਼ਰੂਰੀ ਹੈ।
ਮੈਮ, ਲੱਗਦਾ ਹੈ ਡਾਕਟਰਸ ਦੀ ਸੁਰੱਖਿਆ ਨੂੰ ਲੈ ਕੇ ਸਾਰੇ ਡਾਕਟਰ ਪ੍ਰੋਟੈਸਟ ਤੇ?
ਹਾਂਜੀ, ਪ੍ਰੋਟੈਸਟ ਕਰਨ ਸਾਰੇ ਇਕੱਠੇ ਹੋ ਕੇ ਕਰਨਗੇ ਤੇ ਕੁਛ ਤਾਂ ਹੱਲ ਨਿਕਲੇਗਾ ਉਹਦਾ।
ਜਿਵੇਂ ਕਿ ਮੈਡਮ ਨੇ ਪਹਿਲਾਂ ਦੱਸ ਹੀ ਦਿੱਤਾ ਹੈ ਕਿ ਐਮਰਜੈਂਸੀ ਸੇਵਾਵਾਂ, ਮੈਡੀਕੋ ਲੀਗਲ ਸੇਵਾਵਾਂ ਉਹ ਚੱਲ ਰਹੀਆਂ ਨੇ, ਪਰ ਜੋ ਚੀਜ਼ ਕੱਲ੍ਹ ਹੋ ਸਕਦੀ ਹੈ ਅੱਜ ਦੀ ਬਜਾਏ, ਉਹਨੂੰ OPD ਸੇਵਾਵਾਂ ਬੰਦ ਨੇ। ਮਰੀਜ਼ਾਂ ਨੂੰ ਰੋਜ਼ਮੱਰਾ ਦੀਆਂ ਪਰੇਸ਼ਾਨੀਆਂ ਤੋਂ ਫਿਰ ਵੀ ਪਰੇਸ਼ਾਨੀ ਤਾਂ ਹੋ ਰਹੀ ਹੈ, ਪਰ ਸਾਰਾ ਸਮਾਜ ਦਾ ਇਕੱਠਾ ਹੋ ਕੇ ਕਿਸੇ ਇਸ ਗੱਲ ਦੇ ਨਿਰਣੇ ਵੱਲ ਅੱਗੇ ਵਧਣਾ ਜ਼ਰੂਰੀ ਹੈ, ਕਿਉਂਕਿ ਇੱਕ ਸਮਾਜਿਕ ਮੁੱਦਾ ਹੈ। ਔਰਤਾਂ ਦੀ ਸੁਰੱਖਿਆ ਮੈਡੀਕਲ ਪ੍ਰੋਫੈਸ਼ਨ ਦੇ ਵਿੱਚ ਵੀ, ਬਾਕੀ ਪ੍ਰੋਫੈਸ਼ਨ ਦੇ ਵਿੱਚ ਵੀ, ਜਿੱਥੇ ਕਿਤੇ ਐਮਰਜੈਂਸੀ ਆਵਰਸ ਦੇ ਵਿੱਚ ਲੇਡੀਜ਼ ਨੂੰ ਕੰਮ ਕਰਨਾ ਪੈਂਦਾ ਹੈ, ਇਹ ਸਾਂਝਾ ਮੁੱਦਾ ਹੈ, ਸਾਡੇ ਸਮਾਜ ਦਾ ਮੁੱਦਾ ਹੈ। ਆਪਾਂ ਇਹਦੀ ਸੇਫਟੀ ਵਾਸਤੇ ਜਿੱਥੇ ਕਿ ਲੀਗਲ ਵਰਕ ਦੀ ਲੋੜ ਹੈ ਜਾਂ ਸਮਾਜ ਦੇ ਵਿੱਚ ਕਲਚਰ, ਯਾਨੀ ਕਿ ਵਰਕਰ ਫਰੈਂਡਲੀ, ਫੀਮੇਲ ਵਰਕਰਸ ਜਾਂ ਮੇਲ ਵਰਕਰ, ਸਾਰੇ ਵਰਕਰਸ ਦੇ ਫਰੈਂਡਲੀ ਬਣਾਉਣ ਦੀ ਲੋੜ ਹੈ। ਉਹਦੇ ਵਾਸਤੇ ਆਪਾਂ ਨੂੰ ਆਪਣਾ ਕਲਚਰ ਇਸ ਤਰੀਕੇ ਨਾਲ ਮੋਡੀਫਾਈ ਕਰਨਾ ਪਏਗਾ, ਬਣਾਉਣਾ ਪਏਗਾ, ਤਾਂ ਕਿ ਇੱਕ ਦੂਜੇ 'ਤੇ ਵਿਸ਼ਵਾਸ ਹੋਵੇ। ਅਤੇ ਐਸੋਸੀਏਸ਼ਨ ਵੀ ਇਸ ਲੀਗਲ ਐਕਸ਼ਨ ਦੇ ਜਾਣੀ ਕਿ ਹੱਕ ਦੇ ਵਿੱਚ ਇਕੱਠੇ ਹੋ ਕੇ ਖੜ੍ਹੇ ਨੇ, ਤਾਂ ਕਿ ਇੱਕ ਸੁਰੱਖਿਅਤ ਸਮਾਜ ਬਣਾਇਆ ਜਾ ਸਕੇ।
ਲੈਣ ਮੈਂ ਪਹਿਲਾਂ ਤਾਂ ਅੱਜ ਡਿਊਟੀ ਤੋਂ ਸਪੈਸ਼ਲ ਛੁੱਟੀ ਕਰਕੇ ਵਾਈਫ ਆਪਣੀ ਮਿਸਿਸ ਨੂੰ ਇੱਥੇ ਚੈੱਕਅਪ ਵਾਸਤੇ ਆਇਆ ਸੀ। ਪਿਛਲੇ 3-4 ਦਿਨਾਂ ਤੋਂ ਇੱਥੇ ਸਟ੍ਰਾਈਕ ਚੱਲ ਰਹੀ ਹੈ ਜੀ ਡਾਕਟਰਾਂ ਦੀ। ਇਸ ਕਰਕੇ ਸਾਨੂੰ ਇੰਨੇ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਰਿਹਾ ਵੀ ਅਸੀਂ ਸ਼ੇਅਰ ਨਹੀਂ ਕਰ ਸਕਦੇ ਜੀ। ਇੰਨਾ ਬੁਰਾ ਸਿਚੁਏਸ਼ਨ ਇਸ ਟਾਈਮ ਹੋਈ ਪਈ ਹੈ ਜੀ ਹੋਸਪਿਟਲ ਦੀ, ਲੋਕ ਖੱਜਲ ਖੁਆਰ ਹੋ ਕੇ ਵਾਪਸ ਜਾ ਰਹੇ ਹੈ ਜੀ। ਅਤੇ ਸਰਕਾਰ ਤੋਂ ਵੀ ਅਸੀਂ ਇਹੀ ਗੁਹਾਰ ਲਗਾਉਂਦੇ ਹਾਂ ਵੀ ਜਲਦੀ ਤੋਂ ਜਲਦੀ ਇਹਦਾ ਕੋਈ ਹੱਲ ਕਰਕੇ ਮਸਲੇ ਦਾ ਲੋਕਾਂ ਨੂੰ ਉਹਨਾਂ ਦੀ ਬਣਦੀ ਸਹੂਲਤ ਦਿੱਤੀ ਜਾਵੇ, ਤਾਂ ਜੋ ਜਿਨ੍ਹਾਂ ਨੂੰ ਠੋਕਰਾਂ ਪੈ ਰਹੀਆਂ ਉਹ ਠੋਕਰਾਂ ਤੋਂ ਲੋਕ ਬਚਣ ਸਕਣ। ਧੰਨਵਾਦ ਜੀ।
ਨਹੀਂ, ਹਾਂਜੀ ਹਾਂ, ਅਸੀਂ ਆਏ ਹਾਂ ਪਹਿਲਾਂ ਅਤੇ ਡਾਕਟਰ ਸਾਹਿਬ ਸਟ੍ਰਾਈਕ 'ਤੇ ਸੀ ਅਤੇ ਫਿਰ ਵਾਪਸ ਜਾਣਾ ਪੈ ਰਿਹਾ ਹੁਣ ਸਾਨੂੰ, ਅਸੀਂ ਜਾ ਰਹੇ ਹਾਂ ਫਿਰ ਵਾਪਸ। ਉੱਥੇ ਆ ਕੇ ਪਤਾ ਲੱਗਿਆ ਕਿ ਅੱਜ ਸਾਰੇ ਸਟ੍ਰਾਈਕ ਹੈ।
ਅੱਜ ਸਾਡੀ PCMS association ਦੀ ਸਟੇਟ ਲੈਵਲ ਦੀ ਸਟ੍ਰਾਈਕ ਹੈ ਅਤੇ ਡਾਕਟਰ ਆਰਜੀਕਰ ਮੈਡੀਕਲ ਕਾਲਜ ਕੋਲਕਾਤਾ ਵਾਲੇ ਵਿਖੇ ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਹੈ। ਅਸੀਂ ਚਾਹੁੰਦੇ ਹਾਂ ਕਿ ਉੱਥੇ ਦੋਸ਼ੀਆਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ ਅਤੇ ਇਨਸਾਫ ਮਿਲੇ। ਦੂਜਾ, ਪੰਜਾਬ ਸਰਕਾਰ ਪ੍ਰਤੀ ਸਾਡੀ ਇਹ ਮੰਗ ਹੈ ਕਿ ਜੋ ਅਸੀਂ ਪਹਿਲਾਂ ਵੀ ਕਹਿੰਦੇ ਰਹੇ ਹਾਂ ਕਿ ਇੱਥੇ ਸਿਕਿਉਰਿਟੀ ਜਿਹੜੀ ਹੈ ਉਹ 24 ਘੰਟੇ ਸਾਰੇ ਹੋਸਪਿਟਲਸ ਦੇ ਵਿੱਚ ਹੋਣੀ ਚਾਹੀਦੀ ਹੈ, ਤਾਂ ਜੋ ਅਸੀਂ ਸਹੀ ਤਰੀਕੇ ਨਾਲ ਆਪਣਾ ਕੰਮ ਕਰ ਸਕੀਏ।
ਤੇ ਡਾਕਟਰ ਸਾਹਿਬ, ਅੱਜ ਤੋਂ ਇਲਾਵਾ ਮਤਲਬ ਅੱਜ ਦਾ ਦਿਨ ਹੀ ਸਟ੍ਰਾਈਕ ਹੈ ਜਾਂ ਕੱਲ੍ਹ ਵੀ ਅੱਗੇ ਤੱਕ ਕਦ ਤੱਕ ਜਾਰੀ ਰਹੇਗੀ?
ਦੇਖੋ, ਇਹ ਸਾਡੀ ਐਸੋਸੀਏਸ਼ਨ ਦੀ ਕਾਲ ਹੈ ਔਰ ਫਿਲਹਾਲ ਜੋ ਸਾਡੇ ਕੋਲ ਹੈ ਉਹ ਅੱਜ ਦੀ ਹੀ ਸਟ੍ਰਾਈਕ ਅਸੀਂ ਪਲਾਨ ਕਰੀ ਹੈ। ਬਾਕੀ ਜੋ ਐਸੋਸੀਏਸ਼ਨ ਵੱਲੋਂ ਫਰਦਰ ਆਰਡਰਸ ਹੋਣਗੇ, ਉਸ ਹਿਸਾਬ ਨਾਲ ਅਸੀਂ ਅੱਗੇ ਕਰਾਂਗੇ।
ਤੇ OPD ਬੰਦ ਰਹਿਣਗੀਆਂ ਜਾਂ OPD ਚੱਲਣਗੀਆਂ, ਐਮਰਜੈਂਸੀ ਸੇਵਾਵਾਂ?
ਜਿਹੜੀ OPD ਹੈ ਉਹ ਅੱਜ ਪੂਰੀ ਤਰੀਕੇ ਨਾਲ ਬੰਦ ਹੈ। ਐਮਰਜੈਂਸੀ ਸੇਵਾਵਾਂ ਬਿਲਕੁਲ ਚਾਲੂ ਹਨ। ਕੋਈ ਕਿਸੇ ਪੇਸ਼ੈਂਟ ਨੂੰ, ਜਿਹਨੂੰ ਕਿਸੇ ਨੂੰ ਐਮਰਜੈਂਸੀ ਹੈ, ਉਹਨੂੰ ਕੋਈ ਦਿੱਕਤ ਨਹੀਂ ਆਉਣ ਦਿੱਤੀ ਜਾਏਗੀ। ਸਾਡਾ ਡਾਇਲਿਸਿਸ ਸੈਂਟਰ ਵੀ ਚੱਲ ਰਿਹਾ ਹੈ ਔਰ ਜਿਹੜੇ ਕੋਈ ਬਹੁਤ ਇੰਪੋਰਟੈਂਟ ਜੋ ਵੀ ਕੰਮ ਹੈ ਉਹ ਕੀਤਾ ਜਾਏਗਾ, ਪਰ OPD ਸੇਵਾਵਾਂ ਬੰਦ ਰਹਿਣਗੀਆਂ।
ਇਹ ਸੀਗੇ ਸਾਡੇ ਨਾਲ ਡਾਕਟਰ ਸਾਹਿਬ, ਜਿਨ੍ਹਾਂ ਨੇ ਕਿ ਜਾਣਕਾਰੀ ਦਿੱਤੀ ਕਿ ਅੱਜ ਦੇ ਦਿਨ ਜੋ ਹੈ ਪੰਜਾਬ ਭਰ ਦੇ ਡਾਕਟਰ ਤੇ ਨਾਲ ਨਾਲ ਏਪੀਜੈਨ ਹਸਪੀਟਲ ਦੇ ਡਾਕਟਰ ਜੋ ਹੈ ਉਹ ਸਟ੍ਰਾਈਕ ਤੇ ਹੈ। OPD ਸੇਵਾਵਾਂ ਬੰਦ ਰਹਿਣਗੀਆਂ ਤੇ ਐਮਰਜੈਂਸੀ ਸੇਵਾਵਾਂ ਇਹਨਾਂ ਵੱਲੋਂ ਜੋ ਹੈ ਚਾਲੂ ਰਹਿਣਗੀਆਂ। Jatinder Lucky, Daily Post Punjab Haryana Himachal.